ਇਹ ਦੋਸਤੋ ਸਭ ਤੋਂ ਪਹਿਲਾਂ ਦਾ ਆਪ ਸਾਰਿਆਂ ਦਾ ਹਮਸਰ ਦਿਹਾਤੀ ਪੁਲਿਸ ਦੇ ਐਸਐਸਪੀ ਦਫਤਰ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਇਹ ਅੱਜ ਦੀ ਜਿਹੜੀ ਕਾਨਫਰੰਸ ਹੈ ਇੱਕ ਬੈਂਕ ਰੋਬਰੀ ਹੋਈ ਸੀ 20 ਤਰੀਕ ਨੂੰ ਨਵਾ ਪਿੰਡ ਚੌਂਕੀ ਦੇ ਅਧੀਨ ਪੈਂਦੇ ਇੱਕ ਐਚਜੀਐਫਸੀ ਬੈਂਕ ਜਿੱਥੇ ਦੋ ਨਕਾਬਪੋਸ਼ ਨੌਜਵਾਨਾਂ ਨੇ ਪਿਸਤਲ ਦੀ ਨੋਕ ਤੇ ਜੋ ਹੈ ਬੈਂਕ ਚੋਂ 392000 ਰੁਪਏ ਦੀ ਜਿਹੜੀ ਆ ਉਹ ਲੁੱਟ ਕੀਤੀ ਸੀ ਸਾਡੇ ਵੱਲੋਂ ਜਿਹੜੀ ਕੈਮਰੇ ਦੀ ਜਿਹੜੀ ਟ੍ਰੇਲ ਹੈ ਤੇ ਹਿਊਮਨ ਐਂਡ ਤੇ ਟੈਕਨੀਕਲ ਐਂਟਰੀ ਮਦਦ ਦੇ ਨਾਲ ਸਾਡੇ ਸੀਆਈਏ ਸਟਾਫ ਤੇ ਥਾਣਾ ਜੰਡਿਆਲਾ ਦੀ ਪੁਲਿਸ ਨੇ ਜੁਆਇੰਟਲੀ ਇਹ ਅਫਰਟਸ ਕਰਕੇ ਇਸ ਕੇਸ ਨੂੰ ਟ੍ਰੇਸ ਕੀਤਾ ਹੈ ਇਹ ਸਾਰੀ ਅੱਜ ਦੀ ਕਾਨਫਰੰਸ ਉਸ ਸੰਦਰਭ ਚ ਰੱਖੀ ਗਈ ਹੈ ਆਪ ਸਭ ਨੂੰ ਪਤਾ ਹੈ ਕਿ ਇਹ 20 ਦਸੰਬਰ ਨੂੰ ਇਹ ਜੋ ਇਨਸੀਡੈਂਟ ਹੋਈ ਤੇ ਐਚਡੀਐਫਸੀ ਦੀ ਇਹ ਨਵਾਂ ਪਿੰਡ ਜਿਹੜੀ ਬ੍ਰਾਂਚ ਸੀ ਉੱਥੇ ਦੋ ਨੌਜਵਾਨ ਜਿਹੜੇ ਐ ਉਹ ਇੱਕ ਗੱਡੀ ਤੇ ਆਉਂਦੇ ਐ ਆਪਣਾ ਮੂੰਹ ਬੰਨ ਕੇ ਉਹ ਜਦੋਂ ਬੈਂਕ ਦੇ ਵਿੱਚ ਐਂਟਰ ਕਰਦੇ ਐ ਤੇ ਪਿਸਟਲ ਦੀ ਨੋਕ ਤੇ ਉੱਥੋਂ ਦੇ ਸਟਾਫ ਤੋਂ ਜਿਹੜਾ ਹੈ ਜਿਹੜੇ 3 ਲੱਖ 96000 ਦੇ ਕਰੀਬਨ ਜੋ ਅਮਾਉਂਟ ਜਿਹੜੀ ਹੈ ਉੱਥੋਂ ਉਹ ਲੁੱਟ ਕੇ ਲੈ ਕੇ ਜਾਂਦੇ ਉਸ ਤੋਂ ਬਾਅਦ ਇਹ ਪਰਚਾ ਜਿਹੜਾ ਹੈ ਥਾਣੇ ਝੰਡੇ ਵਾਲੇ ਦਰਜ ਹੁੰਦਾ एफआईआर नंबर 327 ਉਸੇ ਦਿਨ 20 तारीख ਨੂੰ ਇਹ ਦਰਜ ਹੋਈ ਹੈ ਉਸ ਤੋਂ ਬਾਅਦ ਜਿਹੜਾ ਉਸ ਤੋਂ ਉਸ ਤੋਂ ਇਮੀਡੀਏਟਲੀ ਜਿਹੜਾ ਬਾਅਦ ਜਿਹੜਾ ਹੈ ਐਸਪੀਡੀ ਸਾਹਿਬ ਦੀ ਨਿਗਰਾਨੀ ਹੇਠ ਜਿਹੜੀਆਂ ਦੋ ਵੱਖ-ਵੱਖੀਆਂ ਟੀਮਾਂ ਜਿਨ੍ਹਾਂ ਦੇ ਵਿੱਚ ਸੀਆਈਏ ਸਟਾਫ ਸਪੈਸ਼ਲ ਬ੍ਰਾਂਚ ਅਤੇ ਥਾਣੇ ਜੰਢਿਆਲੇ ਦੇ ਜਿਹੜੇ ਮੁਲਾਜ਼ਮ ਜਿਹੜੇ ਹੈਗੇ ਆ ਉਹ ਸ਼ਾਮਲ ਸਨ ਉਹਨਾਂ ਵੱਲੋਂ ਤਫ਼ਤੀਸ਼ ਸ਼ੁਰੂ ਕੀਤੀ ਗਈ ਹੈ ਤੇ ਰੇਡਸ ਵੀ ਜਿਹੜੇ ਕੀਤੇ ਗਏ ਤੇ ਪਿਛਲੇ ਦੋ ਦਿਨਾਂ ਦੇ ਵਿੱਚ ਸਾਡੇ ਵੱਲੋਂ ਇਹ ਕੰਮ ਅਭੀ ਹਾਸਲ ਕੀਤੀ ਗਈ ਹੈ ਉਹਦੇ ਵਿੱਚ ਇਹ ਦੋ ਜਿਹੜੇ ਦੋਸ਼ੀ ਨੇ ਲਵਪ੍ਰੀਤ ਸਿੰਘ ਪੁੱਤਰ ਮੇਰ ਸਿੰਘ ਜੋ ਕਿ ਪਿੰਡ ਸਿਰਾਲੀ ਖੁਰਦ ਦਾ ਇਹ ਤਰਨਤਨ ਦਾ ਵਾਸੀ ਹੈ ਇਸ ਤੋਂ ਇਲਾਵਾ ਇਸ ਦਾ ਜਿਹੜਾ ਸਾਥੀ ਗਰਨੂਰ ਸਿੰਘ ਪੁੱਤਰ ਗੁਰਦੇਵ ਸਿੰਘ ਹੈ ਇਹ ਪਿੰਡ ਕੱਲਾ ਜ਼ਿਲ੍ਹਾ ਤਰਨਤਨ ਦਾ ਉੱਥੋਂ ਦਾ ਰਹਿਸ਼ੀ ਹੈ ਇਹ ਇਹ ਦੋਨੋਂ ਵਿਅਕਤੀ ਜਿਹੜੇ ਇੱਕ ਫੀਗੋ ਕਾਰ ਤੇ ਆਏ ਸਨ ਉਹ ਕਾਰ ਜਿਹੜੀ ਹੈ ਉਹਦੀ ਵੀ ਰਿਕਵਰੀ ਹੋ ਗਈ ਹੈ ਇਸ ਤੋਂ ਇਲਾਵਾ ਜਿਹੜੀ ਕ੍ਰਿਸਟਲ ਜਿਹੜੀ ਹੈ ਉਹ ਵੀ ਇਹਨਾਂ ਤੋਂ ਬਰਾਮਦ ਹੋ ਗਈ ਹੈ ਦੋ ਜਿਹੜੇ ਇਹਨਾਂ ਦੇ ਮੋਬਾਈਲ ਫੋਨ ਸੀ ਉਹ ਵੀ ਕਸਟੋਡੀ ਚ ਲੈ ਗਏ ਲੈ ਗਏ ਪੰਜ ਜਿੰਦਾ ਰੋਂਗ ਜਿਹੜੇ ਨੇ ਉਹ ਵੀ ਇਹਨਾਂ ਤੋਂ ਬਰਾਮਦ ਕੀਤੇ ਗਏ ਤੇ ਇਸ ਤੋਂ ਇਲਾਵਾ ਜਿਹੜੇ 396000 ਰੁਪਏ ਜਿਹੜੇ ਸੀਗੇ ਉਹ ਲੁੱਟ ਕੇ ਲੈ ਕੇ ਗਏ ਸੀ ਉਸ ਦੇ ਬਾਰੇ ਤਫਸੀਲ ਇਸ ਤਰ੍ਹਾਂ ਹੈ ਕਿ 1 ਲੱਖ ਰੁਪਏ ਦੀ ਜਿਹੜੀ ਹੈ ਉਹ ਰਿਕਵਰੀ ਹੋ ਗਈ ਹੈ ਇਸ ਤੋਂ ਇਲਾਵਾ ਇਹਨਾਂ ਨੇ 123000 ਜਿਹੜੇ ਰੁਪਏ ਸੀਗੇ ਉਹ ਬੈਂਕ 'ਚ ਜਮ੍ਹਾਂ ਕਰਾਏ ਸੀ ਉਹ ਅੱਗੇ ਕਿਸੇ ਨੂੰ ਇਹ ਠੇਕਾ ਦੇਣਾ ਸੀ ਉਹ ਵੀ ਜਿਹੜੇ ਹੈ ਅਸੀਂ ਬੈਂਕ ਨੂੰ ਅਸੀਂ ਲਿਖ ਕੇ ਦੇ ਰਿਹਾ ਕਿ ਉਹ ਜਿਹੜੇ ਅਕਾਊਂਟ ਜਿਹੜਾ ਫੀਸ ਕਰ ਲਿਆ ਜਾਵੇ ਤੇ ਜਿਹੜੇ ਪੈਸੇ ਹੈ ਉਹ ਅਸੀਂ ਉਹ ਰਿਕਵਰ ਕਰਾਂਗੇ ਇਸ ਤੋਂ ਇਲਾਵਾ ਲਵ ਪ੍ਰੀਤ ਸਿੰਘ ਨੇ 120000 ਦੀ ਜਿਹੜੀ ਇੱਕ ਘੋੜੀ ਖਰੀਦ ਲਈ ਸੀ ਉਹਦੇ ਪੈਸੇ ਦਿੱਤੇ ਸੀ ਉਹ ਵੀ ਅਸੀਂ ਜਿਹੜੇ ਹੈ ਰਿਕਵਰ ਕਰ ਰਹੇ ਹਾਂ ਤੇ ਇੱਕ 50000 ਦੀ ਜਿਹੜੀ ਟਰਾਲੀ ਖਰੀਦੀ ਸੀ ਉਹ ਟਰਾਲੀ ਵਾਪਸ ਕਰਾ ਕੇ ਅਸੀਂ ਜਿਹੜੇ ਪੈਸੇ ਜਿਹੜੇ ਹੈ ਉਹ ਰਿਕਵਰ ਕੀਤੇ ਇਸ ਤੋਂ ਇਲਾਵਾ ਜਿਹੜਾ ਗੁਰਨੂਰੀ ਦਾ ਸਾਥੀ ਹੈ ਉਹਦੇ ਕੋਲੋਂ ਇਹਨਾਂ ਨੇ 30000 ਦਾ ਇੱਕ ਫੋਨ ਵੀ ਖਰੀਦਿਆ ਇੱਕ 15000 ਰੁਪਏ ਜਿਹੜੇ ਇਹਨਾਂ ਉਧਾਰ ਜਿਹੜੇ ਹਨ ਉਹ ਕਿਸੇ ਨੂੰ ਦਿੱਤੇ ਹੋਏ ਸੀ ਉਹਦਾ ਇਹਨੇ 15000 ਰੁਪਏ ਜਿਹੜੇ ਵਾਪਸ ਕੀਤੇ ਨੇ ਤੇ 10 ਤੋਂ 13000 ਰੁਪਏ ਦੀ ਜਿਹੜੀ ਇਹਨਾਂ ਦੀ ਬਾਕੀ ਜਿਹੜੀ ਅਮਾਉਂਟ ਹੈਗੀ ਹੈ ਉਹਨਾਂ ਨੇ ਛੋਟੇ-ਛੋਟੇ ਕਿਤਨੇ ਕਿਤੇ ਖਰਚੀ ਹੈ ਉਹਦੀ ਵੀ ਡਿਟੇਲਸ ਜਿਹੜੀਆਂ ਸੀ ਇਕੱਠੀਆਂ ਕਰ ਰਹੇ ਆ ਸੋ ਇਸ ਤਰੀਕੇ ਨਾਲ ਸੀਆਈਏ ਸਟਾਫ ਅਮਰਸਰ ਪੁਲਿਸ ਦਿਹਾਤੀ ਤੇ ਨਾ ਥਾਣਾ ਜੰਡੇਆਲਾ ਦੀ ਪੁਲਿਸ ਵੱਲੋਂ ਜਿਹੜਾ ਇੱਕ ਚੰਗਾ ਕੰਮ ਕਰਕੇ ਬਹੁਤ ਜਲਦੀ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਤੋਂ ਜਿਹੜੀ ਹੈ ਅ ਅਮਾਉਂਟ ਜਿਹੜੀ ਲੁੱਟ ਹੋਈ ਸੀ ਉਹ ਵੀ ਰਿਕਵਰ ਕੀਤੀ ਗਈ ਤੇ ਜਿਹੜੀ ਬਾਕੀ ਰਹਿੰਦੀ ਹੈ ਉਹ ਵੀ ਜਲਦੀ ਜਿਹੜੀ ਹੈ ਰਿਕਵਰ ਹੋ ਜਾਏਗੀ ਇਸ ਤੋਂ ਇਲਾਵਾ ਇਹਨਾਂ ਤੋਂ ਪਿਸਟਲ ਜ਼ਿੰਦਾ ਰਮ ਗੱਡੀ ਅਤੇ ਇਹਨਾਂ ਦੇ ਜਿਹੜੇ ਦੋ ਮੋਬਾਈਲ ਫੋਨ ਸੀਗੇ ਉਹ ਵੀ ਰਿਕਵਰ ਹੋਏ ਸਟੇਪੀ ਵੀ ਰਿਪੋਰਟ ਵੀ ਆ ਅਜੇ ਤੱਕ ਜੋ ਸਾਡੇ ਕੋਲ ਸਾਹਮਣੇ ਆਇਆ ਕੋਈ ਇਹਨਾਂ ਦਾ ਅਜੇ ਜਿਹੜਾ ਪ੍ਰੀਵਿਅਸ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ ਫਿਰ ਵੀ ਕਈ ਵਾਰ ਐਦਾਂ ਹੁੰਦਾ ਕਿ ਇਹ ਜਿਹੜੇ ਇਸ ਤਰੀਕੇ ਦੇ ਕ੍ਰਿਮੀਨਲਸ ਹੁੰਦੇ ਆ ਪਾਇਸ ਚੋਂ ਜੇ ਉਹਨਾਂ ਚਿੱਤੇ ਐਂਟਰੀ ਨਹੀਂ ਹੁੰਦੀ ਅਸੀਂ ਉਹ ਵੀ ਥਾਣੇ ਵਾਈ ਜਿਹੜਾ ਇਹਨਾਂ ਦੇ ਥਾਣੇ ਤੋਂ ਸੀ ਉਹ ਪਤਾ ਕਰਵਾਉਂਦੇ ਜਿਹੜਾ ਇਹ ਵੈਪਨ ਹੈ ਜੋ ਸਾਨੂੰ ਹੁਣ ਤੱਕ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਚ ਆਇਆ ਕਿ ਇਹਦੇ ਫਾਦਰ ਦਾ ਸੀ ਜੋ ਇਹਨੇ ਯੂਜ਼ ਕੀਤਾ ਹੈ ਉਹ ਜਿਹੜਾ ਸਾਰਾ ਅਸੀਂ ਜਿਹੜਾ ਉਹਨਾਂ ਦੇ ਲਾਇਸੈਂਸ ਵਗੈਰਾ ਉਸ ਮੰਗਵਾਇਆ ਅਸੀਂ ਉਹ ਚੈੱਕ ਕਰਾਂਗੇ ਵਾਕਤ ਇਹ ਚੀਜ਼ ਜਿਹੜੀ ਹੈ ਉਹ ਸਹੀ ਸਾਬਤ ਹੁੰਦੀ ਹੈ ਕਿ ਨਹੀਂ ਇਹਨਾਂ ਨੇ ਲੁੱਟ A20 ਚ ਨਹੀਂ ਜੀ ਤਾਂ ਲੁੱਟ ਕੀਤੀ ਕਿਉਂ ਪਹਿਲਾਂ ਬੇਸਿਕ ਬੇਸਿਕਲੀ ਇਹਨਾਂ ਨੂੰ ਇਹ ਸੀਗਾ ਕਿ ਉਹ ਲੁੱਟ ਦੇ ਨਾਲ ਜਿਹੜਾ ਹੈਗਾ ਫਰਦਰ ਕਿਉਂਕਿ ਜਿਵੇਂ ਇਹ ਕਰਸਈ ਸੀਗੀ ਜੋ ਇਹਨਾਂ ਨੇ ਤੁਸੀਂ ਦੇਖੋ ਘੋੜੀ ਖਰੀਦਣਾ ਫੋਨ ਖਰੀਦਣਾ 30000 ਦਾ ਇਹਨਾਂ ਨੇ ਫੋਨ ਖਰੀਦਿਆ 1 ਲੱਖ 20000 ਦੇ ਕਰੀਬਨ ਜੋ ਇਹਨਾਂ ਨੇ ਘੋੜੀ ਲੈਣ ਲਈ ਪੇਮੈਂਟ ਕੀਤੀ ਸੋ ਕਿਤਨਾ ਕਿਤੇ ਸ਼ੌਂਕ ਤੇ ਕਿਤਨਾ ਕਿਤੇ ਜਿਹੜੀ ਉਧਾਰੀ ਸੀਗੀ ਤੇ ਇੱਕ ਜਗ੍ਹਾ ਇਹਨਾਂ ਨੇ ਜਿਹੜੇ ਹੈ ਆਪਣਾ ਠੇਕੇ ਦੇ ਪੈਸੇ ਜਿਹੜੇ ਉਹ ਵਾਪਸ ਕਰਨੇ ਸੀਗੇ ਸੋ ਉਧਾਰ ਵੀ ਨਾ ਤੇ ਹੈਗਾ ਸੀ ਉਸ ਤੋਂ ਇਲਾਵਾ ਜਿਹੜੇ ਬਾਕੀ ਪੈਸੇ ਸੀ ਉਹਨਾਂ ਨਾਲ ਇਹ ਆਪਣਾ ਜੋ ਡੇ ਟੂ ਡੇ ਜੋ ਵੀ ਇਹਨਾਂ ਦੇ ਸ਼ੌਂਕ ਨੇ ਉਹਨਾਂ ਨੂੰ ਪੂਰੀ ਕਰਨ ਵਾਸਤੇ ਜਿਹੜੇ ਇਹਨਾਂ ਦੇ ਪੈਸੇ ਸਾਰੇ ਚੰਗੀ ਫੰਡ ਤੋਂ ਬਿਲੋਂਗ ਕਰਦੇ ਇਹਦਾ ਕੋਈ ਪਾਬਤੀ ਰਿਕਾਰਡ ਨਹੀਂ ਹੈ ਸਿਰਫ ਕਿਸ ਤਰ੍ਹਾਂ ਕੀਏ ਲੁੱਟ ਕਰਦੇ ਅ ਫਰਦਰ ਜਿਹੜੀ ਅਜੇ ਇਹਨਾਂ ਦੀ ਜਿਹੜੀ ਹੋਰ ਵੀ ਇਹਨਾਂ ਦੀ ਬੈਕਗ੍ਰਾਉਂਡ ਹੈ ਅਸੀਂ ਉਹ ਚੈੱਕ ਕਰ ਰਹੇ ਹਾਂ ਮਾਈਨਿਊਟਲੀ ਇਸ ਤੋਂ ਇਲਾਵਾ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਅੱਗੇ ਜਾਏਗੀ ਕਿ ਇਹਨਾਂ ਦਾ ਬੇਸਿਕਲੀ ਮੰਤਵ ਕੀ ਸੀ ਕਿਉਂਕਿ ਗੱਡੀ ਤੇ ਆਏ ਨੇ ਤੇ ਆਰਾਮ ਦੇ ਨਾਲ ਜਿਵੇਂ ਇਹ ਕਰਕੇ ਗਏ ਨੇ ਤੇ ਇਹਨਾਂ ਨੇ ਕਿਵੇਂ ਰੇਕੀ ਕੀਤੀ ਕਿਵੇਂ ਇਹਨੇ ਸਪੌਟ ਨੂੰ ਚੂਸ ਕੀਤਾ ਇਹ ਸਾਰੇ ਜਿਹੜੇ ਕੁਐਸਚਨਸ ਨੇ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਉਹਦੇ ਵਿੱਚ ਇਹ ਸਾਹਮਣੇ ਉਹਨਾਂ ਦੇ ਆਨਸਰ ਜਿਹੜੇ ਆ ਅਸੀਂ ਇਹ ਲਵਾਂਗੇ ਕਾਫੀ ਦੂਰ ਦਾ ਏਰੀਆ ਪੈਂਦਾ ਪਰ ਕਿਸੇ ਬੈਂਕ ਨੂੰ ਸੁਣਿਆ ਕੋਈ ਸਕਿਉਰਿਟੀ ਘਟਦੀ ਜਾਂ ਕੋਈ ਤਰੀ ਨੋਨ ਜੀ ਬਿਲਕੁਲ ਜੀ ਇਹ ਬੜਾ ਕਿਉਂਕਿ ਪਹਿਲਾਂ ਵੀ ਜਿਹੜੇ ਅਸੀਂ ਮੇਰੇ ਟਿਨਿਓਰ 'ਚ ਇਹ ਤੀਜੀ ਜੋ ਹੈਗੀ ਹੈ ਮੈਂ ਇਸ ਬੈਂਕ ਦੇ ਲੁਟ ਦੇ ਇੱਥੇ ਇਹ ਵਾਰਦਰ ਦੇਖੀ ਹੈ ਜਿਹਦੇ ਵਿੱਚ ਮੇਰੇ ਆਉਣ ਤੋਂ ਹੀ ਮੈਂ ਬੈਂਕ ਮੈਨੇਜਰਸ ਨਾਲ ਉਹਨਾਂ ਦੇ ਅਫੀਸ਼ੀਅਲਸ ਦੇ ਨਾਲ ਕਰੀਬਨ ਪਹੁੰਚ 300 ਅਫੀਸ਼ੀਅਲ ਸੀਗੇ ਉਹਨਾਂ ਨਾਲ ਮੀਟਿੰਗ ਕੀਤੀ ਸੀ ਤੁਹਾਡੇ ਐਸਪੀ ਡੀ ਸਾਹਿਬ ਐਸਪੀ ਹੈਡਕ quart ਸਾਹਿਬ ਉਹ ਵੀ ਨਾਲ ਸ ਅਸੀਂ ਉਹਨਾਂ ਨੂੰ ਬੈਂਕਸ ਦੀ ਸਿਕਿਉਰਿਟੀ ਸੰਬੰਧੀ ਬੜਾ ਸੈਂਸਿਟਾਈਜ਼ ਕੀਤਾ ਸੀ ਬਟ ਸਾਨੂੰ ਇਹ ਦੱਸਿਆ ਗਿਆ ਕਿ ਬੈਂਕ ਜਿਹੜੇ ਨੇ ਜਿਵੇਂ ਕੋਈ ਇਹਨਾਂ ਦਾ ਸਕੇਲ 4 ਬ੍ਰਾਂਚ ਹੁੰਦੀ ਹੈ ਕੋਈ ਵੱਡੀ ਬ੍ਰਾਂਚ ਹੁੰਦੀ ਹੈ ਸਕੇਲ 3 ਹੁੰਦੀ ਹੈ ਉੱਥੇ ਹੀ ਇਹਨਾਂ ਦੇ ਸਿਕਿਉਰਿਟੀ ਗਾਰਡਸ ਦੀ ਕੋਈ ਪ੍ਰੋਵੀਜ਼ਨ ਹੋ ਸਕਦੀ ਹੈ ਤੇ ਛੋਟੀ ਬ੍ਰਾਂਚਸ ਦੇ ਵਿੱਚ ਕੋਈ ਐਦਾਂ ਦੀ ਸਿਕਿਉਰਿਟੀ ਗਾਰਡਸ ਦੀ ਪ੍ਰੋਵੀਜ਼ਨ ਨਹੀਂ ਹੁੰਦੀ ਪਰ ਸਾਡੇ ਵੱਲੋਂ ਇਹਨਾਂ ਨੇ ਇਹੀ ਕਿਹਾ ਗਿਆ ਸੀ ਕਿ ਤੁਸੀਂ ਆਪਣੇ ਵੱਲੋਂ ਕਿਉਂਕਿ ਉੱਥੇ ਕੈਸ਼ ਦੀ ਡੇਲੀ ट्रांजੈਕਸ਼ਨਸ ਹੁੰਦੀਆਂ ਨੇ ਲੋਕ ਆਪਣਾ ਕੈਸ਼ ਜਮ੍ਹਾਂ ਕਰਾਉਣ ਵੀ ਆਉਂਦੇ ਨੇ ਤੇ ਕੈਸ਼ ਜਿਹੜਾ ਹੈ ਉੱਥੋਂ ਕਢਵਾਉਣ ਵੀ ਆਉਂਦੇ ਨੇ ਸੋ ਕਿਤਨਾ ਕਿਤੇ ਉਹਨਾਂ ਦੀ ਸਿਕਿਉਰਿਟੀ ਤੇ ਆਪਣੇ ਸਟਾਫ ਦੀ ਤੇ ਕੈਸ਼ ਦੀ ਜਿਹੜੀ ਸਿਕਿਉਰਿਟੀ ਹੈ ਉਹਦੇ ਵਾਸਤੇ ਤੁਸੀਂ ਸਿਕਿਉਰਿਟੀ ਬੰਦੋਬਸਤ ਕਰੋ ਅਸੀਂ ਇਹ ਲਿਖ ਕੇ ਵੀ ਇਹਨਾਂ ਨੂੰ ਦਿੱਤਾ ਹੈ ਇਨਸਪਾਇਰਡ ਦਾ ਫੈਕਟ ਇਹਨਾਂ ਦੀ ਹਾਲੇ ਪਾਲਿਸੀ ਜੋ ਕਿ ਚੇਂਜ ਹੋਣੀ ਹੈ ਇਹਨਾਂ ਨੇ ਕੁਝ ਨੇ ਲਿਖ ਕੇ ਵੀ ਦਿੱਤਾ ਹੈ ਬਟ ਇਟ ਵਿਲ ਟੇਕ ਸਮ ਟਾਈਮ ਬਟ ਸਾਡੇ ਵੱਲੋਂ ਬਾਰ ਬਾਰ ਇਹਨਾਂ ਨੂੰ ਜਿਹੜੀ ਹੈ ਇਹ ਹੀ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਸਿਕਿਉਰਟੀ ਵਾਸਤੇ ਕੋਈ ਨਾ ਕੋਈ ਸਿਕਿਉਰਟੀ ਦੇ ਬੰਦੋਬਸਤ ਜ਼ਰੂਰ ਕੀ ਕਰੋ ਤੇ ਕੀਤੇ ਜਾਣੇ ਵੀ ਚਾਹੀਦੇ ਸਰ ਬੈਂਕ 'ਚ ਪੈਸਾ ਇੰਨਾ ਇਸੇ ਦੀ ਹੋੜ ਵੀ ਸੀ ਅ ਫਿਲਹਾਲ ਸਾਡੇ ਸਾਹਮਣੇ ਗੱਲ ਆਈ ਹੈ ਕਿ 396000 ਕਿਉਂਕਿ ਦੋ ਤਿੰਨ ਕਾਊਂਟਸ ਤੋਂ ਇਹ ਫੜਕੇ ਲੈ ਕੇ ਗਏ ਨੇ ਤੇ ਸਾਰੀ ਜਿਹੜੀ ਸਾਰੀ ਅਮਾਉਂਟ ਜਿਹੜੀ ਇਕੱਠੀ ਹੋਈ ਹੈ ਉਹ 396000 ਸੀ ਇਸ ਤੋਂ ਇਲਾਵਾ ਥੋੜੀ ਬਹੁਤ ਹੋਰ ਹੋ ਸਕਦੀ ਹੈ ਉਹ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਸੀਂ ਉਹਨੂੰ ਔਨ ਔਨ ਰਿਕਾਰਡ ਲਿਖਿਆ ਥੋੜੀ ਖੋੜੀ ਖਰੀਦ ਦਾ ਸ਼ੌਕ ਸੀ ਥੋੜੀ ਦਾ ਕੀ ਨਿਕਲਦੀ ਫਿਲਹਾਲ ਤਾਂ ਇਹੀ ਸਾਹਮਣੇ ਆਇਆ ਕਿ ਘੋੜੀ ਜਿਹੜੀ ਹੈ ਇਹਨੇ ਘੋੜੀ ਦੀ ਪੇਮੈਂਟ ਵਾਸਤੇ ਦਿੱਤੀ ਅਸੀਂ ਇਸ ਦਾ ਬੈਕਗ੍ਰਾਉਂਡ ਵੀ ਚੈੱਕ ਕਰ ਰਹੇ ਹਾਂ ਕਿ ਕਿੱਥੇ ਇਹਦੇ ਇੱਕ ਪਹਿਲਾਂ ਇਸ ਤਰੀਕੇ ਦੀ ਹੋਰ ਇਹਨੇ ਕੋਈ ਇਸ ਤਰੀਕੇ ਦੀ ਜਿਹੜਾ ਹੈ ਕੋਈ ਘੋੜੀਆਂ ਵਗੈਰਾ ਰੱਖੀਆਂ ਨੇ ਕੋਈ ਇਸ ਤਰੀਕੇ ਦੇ ਸ਼ੌਕ ਨੇ ਜਾਂ ਕੀ ਹੋਰ ਇਹਦਾ ਕੀ ਮੰਤਵ ਕੀ ਸੀ ਇਹ ਸਾਰਾ ਅਸੀਂ ਜਿਹੜਾ ਹੈ ਚੈੱਕ ਕਰ ਰਹੇ ਹਾਂ ਮੈਂ ਵੀ ਹਲੇ ਚੈੱਕ ਕਰ ਰਹੇ ਹਾਂ ਕਿਉਂਕਿ ਕਾਗਜ਼ ਜਿਹੜੇ ਆ ਹਲੇ ਤੱਕ ਸਾਡੇ ਕੋਲ ਸਾਹਮਣੇ ਨਹੀਂ ਆ। ਠੀਕ ਹੈ। ਥੈਂਕ ਯੂ।